ਜੇ ਅਸੀਂ ਗੁਰੂ ਨਾਨਕ ਦੇ ਕ੍ਰਾਂਤੀਕਾਰੀ ਪ੍ਰਭਾਵ ਨੂੰ ਸੱਚਮੁੱਚ ਸਮਝਣਾ ਹੈ ਨਾ, ਤਾਂ ਸਭ ਤੋਂ ਪਹਿਲਾਂ ਸਾਨੂੰ ਉਸ ਦੁਨੀਆ ਨੂੰ ਸਮਝਣਾ ਪਵੇਗਾ ਜਿੱਥੇ ਉਹਨਾਂ ਦਾ ਆਗਮਨ ਹੋਇਆ। ਤਾਂ ਚਲੋ ਆਪਾਂ ਥੋੜ੍ਹਾ ਪਿੱਛੇ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਉਸ ਵੇਲੇ ਦੇ ਹਾਲਾਤ ਉਹ ਕਿਹੋ ਜਿਹੇ ਸਨ।
ਆਹ ਜਿਹੜੀ ਤੁਕ ਹੈ ਨਾ, "ਮਿਟੀ ਧੁੰਦ ਜਗ ਚਾਨਣ ਹੋਇਆ", ਇਹ ਬਸ ਕੁਝ ਸ਼ਬਦ ਨਹੀਂ ਹਨ। ਇਹ ਤਾਂ ਗੁਰੂ ਨਾਨਕ ਦੇ ਆਉਣ ਦੇ ਪੂਰੇ ਮਕਸਦ ਨੂੰ, ਪੂਰੇ ਸਾਰ ਨੂੰ ਬੜੀ ਖੂਬਸੂਰਤੀ ਨਾਲ ਦੱਸ ਦਿੰਦੀ ਹੈ। ਮਤਲਬ ਇਹ ਸਿਰਫ ਕਵਿਤਾ ਨਹੀਂ, ਇਹ ਤਾਂ ਉਸ ਸਮੇਂ ਦੇ ਹਾਲਾਤਾਂ ਦਾ ਇੱਕ ਸ਼ੀਸ਼ਾ ਹੈ। ਇੱਕ ਧੁੰਦ ਛਾਈ ਹੋਈ ਸੀ ਅਗਿਆਨਤਾ ਦੀ, ਜ਼ੁਲਮ ਦੀ, ਤੇ ਗੁਰੂ ਨਾਨਕ ਇੱਕ ਅਜਿਹਾ ਚਾਨਣ ਬਣ ਕੇ ਆਏ ਜਿਸ ਨੇ ਉਸ ਸਾਰੇ ਹਨੇਰੇ ਨੂੰ ਮਿਟਾ ਦਿੱਤਾ।
ਤਾਂ ਫਿਰ ਇਹ ਦੌਰ ਸੀ ਕਿਹੋ ਜਿਹਾ? ਅਸੀਂ ਗੱਲ ਕਰ ਰਹੇ ਹਾਂ 15ਵੀਂ ਸਦੀ ਦੀ। ਉਸ ਵੇਲੇ ਦਾ ਭਾਰਤ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਹਰ ਪਾਸਿਓਂ ਗਿਰਾਵਟ ਵੱਲ ਜਾ ਰਿਹਾ ਸੀ। ਸਮਾਜ ਪੂਰੀ ਤਰ੍ਹਾਂ ਜਕੜਿਆ ਹੋਇਆ ਸੀ। ਇੱਕ ਪਾਸੇ ਬ੍ਰਾਹਮਣਵਾਦ ਦੇ ਖੋਖਲੇ ਰੀਤੀ ਰਿਵਾਜ ਤੇ ਦੂਜੇ ਪਾਸੇ ਧਰਮ ਦੇ ਨਾਂ ਤੇ ਕੱਟੜਤਾ। ਸੱਚ ਕਹਾਂ ਤਾਂ ਇਹ ਇੱਕ ਵੰਡਿਆ ਹੋਇਆ ਸੰਸਾਰ ਸੀ, ਜਿੱਥੇ ਸੱਚ ਤੇ ਇਨਸਾਨੀਅਤ ਦੋਵੇਂ ਹੀ ਲੱਭਣੇ ਔਖੇ ਹੋ ਗਏ ਸਨ।
ਇਹ ਵੰਡ ਸਭ ਤੋਂ ਵੱਧ ਕਿੱਥੇ ਦਿਸਦੀ ਸੀ? ਧਰਮ ਵਿੱਚ। ਹਿੰਦੂ ਤੇ ਮੁਸਲਮਾਨ ਦੋਵੇਂ ਹੀ ਧਰਮ ਦੀ ਅਸਲ ਸਿੱਖਿਆ ਨੂੰ ਭੁੱਲ ਕੇ ਬਸ ਬਾਹਰੀ ਚਿੰਨ੍ਹਾਂ 'ਚ ਹੀ ਫਸੇ ਹੋਏ ਸਨ। ਹਿੰਦੂਆਂ ਲਈ ਗੰਗਾ ਇਸ਼ਨਾਨ ਜਾਂ ਜਨੇਊ ਪਾਉਣਾ ਹੀ ਸਭ ਕੁਝ ਸੀ ਤੇ ਦੂਜੇ ਪਾਸੇ ਮੁਸਲਮਾਨਾਂ ਲਈ ਮੱਕਾ ਜਾਣਾ ਜਾਂ ਸੁੰਨਤ ਕਰਾਉਣੀ ਹੀ ਅਸਲ ਦੀਨ ਬਣ ਗਿਆ ਸੀ। ਯਾਨੀ ਕਿ ਅੰਦਰ ਦੀ ਅਸਲ ਰੂਹਾਨੀਅਤ ਗਾਇਬ ਸੀ ਤੇ ਉਸ ਦੀ ਥਾਂ ਤੇ ਇੱਕ ਦੂਜੇ ਲਈ ਨਫ਼ਰਤ ਨੇ ਲੈ ਲਈ ਸੀ।
ਤੇ ਜੇ ਗੱਲ ਕਰੀਏ ਰਾਜਨੀਤੀ ਦੀ, ਤਾਂ ਗੁਰੂ ਨਾਨਕ ਦੇਵ ਜੀ ਦੇ ਆਪਣੇ ਸ਼ਬਦਾਂ 'ਚ ਹੀ ਸਾਰੀ ਕਹਾਣੀ ਬਿਆਨ ਹੋ ਜਾਂਦੀ ਹੈ। "ਰਾਜੇ ਸੀਹ, ਮੁਕੱਦਮ ਕੁੱਤੇ।" ਕਿੰਨੀ ਵੱਡੀ ਗੱਲ ਕਹਿ ਦਿੱਤੀ! ਮਤਲਬ ਜਿਹੜੇ ਰਾਜੇ ਲੋਕਾਂ ਦੇ ਰਖਵਾਲੇ ਹੋਣੇ ਚਾਹੀਦੇ ਸੀ, ਉਹ ਤਾਂ ਸ਼ੇਰ ਬਣ ਕੇ ਆਪਣੀ ਹੀ ਪਰਜਾ ਦਾ ਸ਼ਿਕਾਰ ਕਰ ਰਹੇ ਸਨ। ਤੇ ਉਹਨਾਂ ਦੇ ਅਫਸਰ, ਜਿਨ੍ਹਾਂ ਨੂੰ ਮੁਕੱਦਮ ਕਿਹਾ ਜਾਂਦਾ ਸੀ, ਉਹ ਕੁੱਤਿਆਂ ਵਾਂਗ ਗਰੀਬਾਂ ਨੂੰ ਨੋਚ ਰਹੇ ਸਨ। ਸੋਚ ਕੇ ਦੇਖੋ, ਜਦੋਂ ਰਾਖੇ ਹੀ ਖਾਣ ਵਾਲੇ ਬਣ ਜਾਣ ਤਾਂ ਹਾਲ ਕੀ ਹੋਵੇਗਾ?
ਅੱਛਾ, ਇਹ ਤਾਂ ਹੋਈ ਰਾਜਨੀਤੀ ਦੀ ਗੱਲ। ਸਮਾਜ ਦਾ ਕੀ ਹਾਲ ਸੀ? ਉੱਥੇ ਵੀ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸਨ। ਧਰਮ ਦੇ ਠੇਕੇਦਾਰ, ਭਾਵੇਂ ਉਹ ਕਾਜ਼ੀ ਹੋਣ ਜਾਂ ਬ੍ਰਾਹਮਣ, ਸਿੱਧਾ ਸਿੱਧਾ ਲੋਕਾਂ ਨੂੰ ਲੁੱਟ ਰਹੇ ਸਨ। ਜਾਤ-ਪਾਤ ਦਾ ਜ਼ਹਿਰ ਇੰਨਾ ਫੈਲਿਆ ਹੋਇਆ ਸੀ ਕਿ ਇਨਸਾਨ ਇਨਸਾਨ ਦਾ ਦੁਸ਼ਮਣ ਬਣਿਆ ਹੋਇਆ ਸੀ। ਤੇ ਔਰਤਾਂ, ਉਹਨਾਂ ਦੀ ਹਾਲਤ ਤਾਂ ਸਭ ਤੋਂ ਮਾੜੀ ਸੀ। ਸਤੀ ਪ੍ਰਥਾ, ਬਾਲ ਵਿਆਹ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਕੁਰੀਤੀਆਂ ਸਨ। ਕੁੱਲ ਮਿਲਾ ਕੇ ਹਰ ਪਾਸੇ ਪਾਖੰਡ ਤੇ ਝੂਠ ਦਾ ਬੋਲਬਾਲਾ ਸੀ।
ਪਰ ਕਹਿੰਦੇ ਨੇ ਨਾ, ਜਦੋਂ ਹਨੇਰਾ ਬਹੁਤ ਜ਼ਿਆਦਾ ਹੋ ਜਾਂਦਾ ਹੈ ਤਾਂ ਹੀ ਸਵੇਰ ਹੁੰਦੀ ਹੈ। ਤੇ ਇਸੇ ਹਫੜਾ ਦਫੜੀ ਤੇ ਹਨੇਰੇ ਦੇ ਜਵਾਬ ਵਿੱਚ ਇੱਕ ਨਵੀਂ ਰੋਸ਼ਨੀ ਆਈ, ਗੁਰੂ ਨਾਨਕ ਦਾ ਆਗਮਨ। ਜਦੋਂ ਉਹ ਵੇਈਂ ਨਦੀ ਵਿੱਚੋਂ 3 ਦਿਨ ਬਾਅਦ ਬਾਹਰ ਆਏ ਤਾਂ ਉਹਨਾਂ ਕੋਲ ਬ੍ਰਹਮ ਗਿਆਨ ਸੀ ਤੇ ਉਹਨਾਂ ਦੇ ਮੂੰਹੋਂ ਨਿਕਲਿਆ ਪਹਿਲਾ ਸੰਦੇਸ਼ ਇਤਿਹਾਸ ਬਣਾਉਣ ਵਾਲਾ ਸੀ।
ਤੇ ਉਹ ਸੰਦੇਸ਼ ਕੀ ਸੀ? ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ।
ਸੁਣਨ 'ਚ ਇਹ ਬਹੁਤ ਸਧਾਰਨ ਲੱਗਦਾ ਹੈ, ਪਰ ਇਹ ਸਿਰਫ ਕੁਝ ਸ਼ਬਦ ਨਹੀਂ ਸਨ, ਇਹ ਤਾਂ ਇੱਕ ਪੂਰੀ ਕ੍ਰਾਂਤੀ ਦਾ ਐਲਾਨ ਸੀ। ਸੋਚੋ, ਜਿਸ ਸਮਾਜ ਵਿੱਚ ਸਭ ਕੁਝ ਹਿੰਦੂ ਮੁਸਲਮਾਨ ਤੇ ਟਿਕਿਆ ਸੀ, ਉੱਥੇ ਇਹ ਕਹਿਣਾ ਕਿੰਨੀ ਵੱਡੀ ਗੱਲ ਸੀ। ਗੁਰੂ ਸਾਹਿਬ ਨੇ ਸਿੱਧਾ ਉਸ ਵੰਡ ਦੀ ਜੜ੍ਹ ਤੇ ਸੱਟ ਮਾਰੀ। ਉਹਨਾਂ ਦਾ ਸੁਨੇਹਾ ਬਿਲਕੁਲ ਸਾਫ਼ ਸੀ ਕਿ ਧਰਮ ਦੇ ਲੇਬਲਾਂ ਤੋਂ ਵੀ ਉੱਤੇ ਸਾਡੀ ਸਭ ਤੋਂ ਵੱਡੀ ਤੇ ਪਹਿਲੀ ਪਹਿਚਾਨ ਇਨਸਾਨ ਹੋਣਾ ਹੈ।
ਤੇ ਇਸੇ ਇਨਸਾਨੀਅਤ ਦੇ ਫਲਸਫੇ ਦੀ ਨੀਂਹ ਉਹਨਾਂ ਨੇ ਰੱਖੀ ਮੂਲ ਮੰਤਰ ਨਾਲ, ਇੱਕ ਓੰਕਾਰ, ਯਾਨੀ ਇੱਕ ਪਰਮਾਤਮਾ। ਉਹਨਾਂ ਨੇ ਦੱਸਿਆ ਕਿ ਰੱਬ ਇੱਕ ਹੈ, ਉਹ ਸਾਰੀ ਕਾਇਨਾਤ ਦਾ ਸਿਰਜਣਹਾਰ ਹੈ, ਉਹ ਸਦੀਵੀ ਸੱਚ ਹੈ, ਉਹ ਨਿਰਭਉ ਹੈ, ਉਸ ਨੂੰ ਕਿਸੇ ਦਾ ਡਰ ਨਹੀਂ, ਉਹ ਨਿਰਵੈਰ ਹੈ, ਉਸ ਦੀ ਕਿਸੇ ਨਾਲ ਦੁਸ਼ਮਣੀ ਨਹੀਂ। ਇਹ ਉਸ ਸਮੇਂ ਲਈ ਇੱਕ ਬਹੁਤ ਹੀ ਕ੍ਰਾਂਤੀਕਾਰੀ ਵਿਚਾਰ ਸੀ। ਇੱਕ ਅਜਿਹਾ ਰੱਬ ਜੋ ਹਿੰਦੂ ਜਾਂ ਮੁਸਲਮਾਨ ਦਾ ਨਹੀਂ, ਬਲਕਿ ਸਾਰੀ ਮਨੁੱਖਤਾ ਦਾ ਸਾਂਝਾ ਹੈ।
ਪਰ ਦੇਖੋ, ਗੱਲ ਸਿਰਫ ਸਿਧਾਂਤ ਦੇਣ ਦੀ ਨਹੀਂ ਸੀ। ਗੁਰੂ ਨਾਨਕ ਸਿਰਫ ਇੱਕ ਫਿਲਾਸਫਰ ਨਹੀਂ ਸਨ, ਉਹ ਇੱਕ ਐਕਸ਼ਨ ਹੀਰੋ ਸਨ, ਇੱਕ ਸਮਾਜ ਸੁਧਾਰਕ ਸਨ। ਉਹਨਾਂ ਨੇ ਜੋ ਕਿਹਾ, ਉਸ ਨੂੰ ਕਰਕੇ ਵੀ ਦਿਖਾਇਆ ਤੇ ਉਸ ਸਮੇਂ ਦੇ ਹਰ ਜ਼ੁਲਮ ਨੂੰ, ਹਰ ਬੇਇਨਸਾਫੀ ਨੂੰ ਸਿੱਧੀ ਟੱਕਰ ਦਿੱਤੀ।
ਜਿਵੇਂ ਕਿ ਜਾਤ ਪਾਤ, ਇਸ ਤੇ ਗੁਰੂ ਸਾਹਿਬ ਨੇ ਜੋ ਕਿਹਾ, ਉਸ ਤੋਂ ਵੱਡਾ ਹਮਲਾ ਹੋਰ ਕੀ ਹੋ ਸਕਦਾ ਸੀ? ਉਹਨਾਂ ਨੇ ਕਿਹਾ, "ਨੀਚਾ ਅੰਦਰ ਨੀਚ ਜਾਤ, ਨੀਚੀ ਹੂ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆ ਸਿਉ ਕਿਆ ਰੀਸ।" ਮਤਲਬ ਜਿਸ ਵੇਲੇ ਸਾਰਾ ਸਮਾਜ ਉੱਚੀਆਂ ਜਾਤਾਂ ਨੂੰ ਸਲਾਮਾਂ ਕਰਦਾ ਸੀ, ਗੁਰੂ ਨਾਨਕ ਕਹਿ ਰਹੇ ਸਨ ਕਿ ਮੈਂ ਤਾਂ ਸਭ ਤੋਂ ਨੀਵਿਆਂ ਦੇ ਨਾਲ ਹਾਂ, ਮੈਨੂੰ ਵੱਡਿਆਂ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸਿਰਫ ਕਹਿਣਾ ਨਹੀਂ ਸੀ, ਇਹ ਤਾਂ ਦੱਬੇ ਕੁਚਲੇ ਲੋਕਾਂ ਨੂੰ ਗਲ ਨਾਲ ਲਾਉਣਾ ਸੀ।
ਫਿਰ ਵਾਰੀ ਆਈ ਔਰਤਾਂ ਦੀ। ਉਸ ਸਮਾਜ ਵਿੱਚ ਜਿੱਥੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਗੁਰੂ ਨਾਨਕ ਨੇ ਇੱਕ ਸਵਾਲ ਕੀਤਾ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਨੇ ਪੁੱਛਿਆ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਹੈ ਰਾਜਾਨ?" ਭਲਾ ਉਸ ਔਰਤ ਨੂੰ ਮਾੜਾ ਕਿਵੇਂ ਕਹਿ ਸਕਦੇ ਹੋ ਜਿਸ ਦੀ ਕੁੱਖੋਂ ਰਾਜੇ ਮਹਾਰਾਜੇ ਜਨਮ ਲੈਂਦੇ ਨੇ? ਵਾਹ, ਇਹ ਤਾਂ ਔਰਤ ਦੇ ਹੱਕ ਵਿੱਚ ਇੱਕ ਇਤਿਹਾਸਿਕ ਐਲਾਨ ਸੀ, ਉਸ ਦੀ ਬਰਾਬਰੀ ਤੇ ਸਨਮਾਨ ਦਾ ਐਲਾਨ।
ਤੇ ਗੁਰੂ ਸਾਹਿਬ ਦਾ ਇਹ ਸੰਦੇਸ਼ ਕਿਸੇ ਇੱਕ ਪਿੰਡ ਜਾਂ ਸ਼ਹਿਰ ਤੱਕ ਨਹੀਂ ਰੁਕਿਆ। ਉਹਨਾਂ ਨੇ ਆਪਣੀਆਂ ਯਾਤਰਾਵਾਂ, ਜਿਨ੍ਹਾਂ ਨੂੰ ਅਸੀਂ ਉਦਾਸੀਆਂ ਕਹਿੰਦੇ ਹਾਂ, ਸ਼ੁਰੂ ਕੀਤੀਆਂ। ਤੇ ਇਹ ਕੋਈ ਛੋਟਾ-ਮੋਟਾ ਸਫ਼ਰ ਨਹੀਂ ਸੀ, ਲਗਭਗ 25,000 ਮੀਲ ਪੈਦਲ ਚੱਲੇ। ਸੋਚ ਕੇ ਦੇਖੋ, ਏਸ਼ੀਆ ਦੇ ਕੋਨੇ-ਕੋਨੇ ਤੱਕ ਗਏ, ਹਰ ਧਰਮ ਦੇ ਪੰਡਤਾਂ, ਮੌਲਵੀਆਂ, ਜੋਗੀਆਂ, ਸਾਰਿਆਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ। ਕਿਉਂ? ਤਾਂ ਕਿ ਸੱਚ ਤੇ ਏਕਤਾ ਦਾ ਸੁਨੇਹਾ ਹਰ ਇੱਕ ਤੱਕ ਪਹੁੰਚ ਸਕੇ।
ਹੁਣ ਸਵਾਲ ਇਹ ਸੀ ਕਿ ਇਹ ਇਨਕਲਾਬੀ ਵਿਚਾਰ ਹਮੇਸ਼ਾ ਲਈ ਕਿਵੇਂ ਜਿਉਂਦੇ ਰਹਿਣਗੇ? ਤਾਂ ਗੁਰੂ ਨਾਨਕ ਨੇ ਆਪਣੇ ਇਸ ਪੂਰੇ ਫਲਸਫੇ ਨੂੰ, ਆਪਣੀ ਇਸ ਦ੍ਰਿਸ਼ਟੀ ਨੂੰ ਸ਼ਬਦ ਦਾ ਰੂਪ ਦੇ ਦਿੱਤਾ। ਉਹਨਾਂ ਨੇ ਬਾਣੀ ਰਚੀ ਤੇ ਆਪਣੀ ਸਾਰੀ ਸਿੱਖਿਆ ਨੂੰ ਉਸ ਵਿੱਚ ਸਾਂਭ ਲਿਆ। ਤੇ ਇਹੀ ਬਾਣੀ, ਇਹੀ ਸ਼ਬਦ ਉਹਨਾਂ ਦੀ ਅਮਰ ਵਿਰਾਸਤ ਬਣਿਆ।
ਉਹਨਾਂ ਦੀਆਂ ਮੁੱਖ ਰਚਨਾਵਾਂ ਨੂੰ ਦੇਖੀਏ ਤਾਂ ਜਪਜੀ ਸਾਹਿਬ, ਜੋ ਪੂਰੇ ਸਿੱਖ ਫਲਸਫੇ ਦਾ ਨਿਚੋੜ ਹੈ, ਆਸਾ ਦੀ ਵਾਰ, ਜਿਸ ਵਿੱਚ ਜ਼ਿੰਦਗੀ ਤੇ ਰੂਹਾਨੀਅਤ ਦੀ ਗੱਲ ਹੈ, ਤੇ ਸਿੱਧ ਗੋਸ਼ਟ, ਜਿੱਥੇ ਉਹਨਾਂ ਨੇ ਵੱਡੇ ਵੱਡੇ ਸਿੱਧ ਯੋਗੀਆਂ ਨਾਲ ਸਿੱਧਾ ਸੰਵਾਦ ਕੀਤਾ। ਇਹੀ ਉਹ ਬਾਣੀ ਹੈ ਜੋ ਅੱਜ ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹਿੱਸਾ ਹੈ ਤੇ ਸਦੀਆਂ ਤੋਂ ਕਰੋੜਾਂ ਲੋਕਾਂ ਨੂੰ ਰੋਸ਼ਨੀ ਦਿਖਾ ਰਹੀ ਹੈ।
ਤਾਂ ਫਿਰ ਆਪਾਂ ਅਖੀਰ 'ਚ ਇਸ ਸਵਾਲ ਤੇ ਆਉਂਦੇ ਹਾਂ। ਅੱਜ ਦੇਖੋ ਸਾਡੀ ਦੁਨੀਆ ਕਿੱਥੇ ਖੜ੍ਹੀ ਹੈ। ਅਸੀਂ ਅੱਜ ਵੀ ਧਰਮ, ਜਾਤ, ਰੰਗ, ਨਸਲ ਦੀਆਂ ਵੰਡੀਆਂ ਨਾਲ ਲੜ ਰਹੇ ਹਾਂ, ਹੈ ਨਾ? ਤਾਂ ਸੋਚਣ ਵਾਲੀ ਗੱਲ ਇਹ ਹੈ ਕਿ 500 ਸਾਲ ਪਹਿਲਾਂ ਦਿੱਤਾ ਗਿਆ ਗੁਰੂ ਨਾਨਕ ਦਾ ਸਰਬ ਸਾਂਝੀ ਮਨੁੱਖਤਾ ਦਾ ਸੁਨੇਹਾ ਅੱਜ ਸਾਡੇ ਲਈ ਕਿੰਨਾ ਕੁ ਮਾਇਨੇ ਰੱਖਦਾ ਹੈ? ਅਸੀਂ ਉਸ ਤੋਂ ਕੀ ਸਿੱਖ ਸਕਦੇ ਹਾਂ? ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਲੱਭਣ ਦੀ ਲੋੜ ਹੈ।